ਲਓ ਜੀ, ਬਨਵਾਰੀ ਲਾਲ ਪੁਰੋਹਿਤ ਦਾ ਅਸਤੀਫਾ ਮਨਜ਼ੂਰ ਹੋ ਚੁੱਕਾ ਹੈ ਤੇ ਹੁਣ ਪੰਜਾਬ ਦੇ ਨਵੇਂ ਜਿਹੜੇ ਰਾਜਪਾਲ ਨੇ, ਉਹ ਗੁਲਾਬ ਚੰਦ ਕਟਾਰੀਆ ਬਣ ਚੁੱਕੇ ਨੇ। ਉਹ ਪਹਿਲਾਂ ਅਸਾਮ ਦੇ ਵੀ ਰਾਜਪਾਲ ਰਹਿ ਚੁੱਕੇ ਨੇ ਤੇ ਜਿਹੜੇ ਬਨਵਾਰੀ ਲਾਲ ਪੁਰੋਹਿਤ ਸੀ ਤੇ ਉਹਨਾਂ ਦੇ ਬੜੇ ਵਿਵਾਦ ਚੱਲਦੇ ਰਹੇ ਨੇ ਸੀਐਮ ਭਗਵੰਤ ਮਾਨ ਦੇ ਨਾਲ। ਸੀਐਮ ਭਗਵੰਤ ਮਾਨ ਇਹ ਕਹਿੰਦੇ ਸੀ ਕਿ ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ, ਉਹ ਪੰਜਾਬ ਦੇ ਜਿਹੜੇ ਕੰਮਕਾਰ ਨੇ ਜਾਂ ਕਈ ਪੰਜਾਬ ਦੇ ਕੰਮਾਂ ਦੇ ਵਿੱਚ ਮੁਸ਼ਕਲਾਂ ਪਾਉਂਦੇ ਨੇ। ਇਹ ਵਿਵਾਦ ਸਾਹਮਣੇ ਆਉਂਦੇ ਰਹੇ ਨੇ ਤੇ ਫਿਰ ਉਧਰੋਂ ਜਿਹੜੇ ਬਨਵਾਰੀ ਲਾਲ ਪੁਰੋਹਿਤ ਸੀ, ਉਹਨਾਂ ਦਾ ਬਿਆਨ ਵੀ ਆਇਆ। ਉਹ ਕਹਿੰਦੇ ਵੀ ਜਿਹੜੇ ਭਗਵੰਤ ਮਾਨ ਸਾਹਿਬ ਨੇ, ਉਹ ਮੇਰੇ ਤੇ ਜਿਹੜੇ ਦੋਸ਼ ਨੇ ਝੂਠੇ ਲਗਾਉਂਦੇ ਨੇ। ਕਹਿੰਦੇ ਮੈਨੂੰ ਕੀ ਜ਼ਰੂਰਤ ਆ ਮੈਂ ਪੰਜਾਬ ਦੇ ਕੰਮਾਂ ਦੇ ਵਿੱਚ ਕੋਈ ਅਟਕਲ ਪਾਵਾਂ ਜਾਂ ਮੁਸ਼ਕਲ ਪਾਵਾਂ। ਉਹ ਕਹਿੰਦੇ ਵੀ ਮੈਂ ਤਾਂ ਚਾਹੁੰਦਾ ਵੀ ਪੰਜਾਬ ਦੇ ਕੰਮ ਹੋਣ। ਹੁਣ ਜਿਹੜੇ ਭਗਵੰਤ ਮਾਨ ਸਾਹਿਬ ਸੀ, ਉਹ ਹਮੇਸ਼ਾ ਹੀ ਕਹਿੰਦੇ ਰਹਿੰਦੇ ਸੀ ਕਿ ਬਨਵਾਰੀ ਲਾਲ ਪੁਰੋਹਿਤ ਜਿਹੜੇ ਪੰਜਾਬ ਦੇ ਰਾਜਪਾਲ, ਸਾਬਕਾ ਰਾਜਪਾਲ ਹੁਣ ਬਣ ਚੁੱਕੇ ਨੇ, ਉਹਨਾਂ ਨੇ ਪੰਜਾਬ ਦੇ ਕੰਮਾਂ ਦੇ ਵਿੱਚ ਬਹੁਤ ਵੱਡੀਆਂ ਮੁਸ਼ਕਲਾਂ ਪਾਈਆਂ, ਉਹਨਾਂ ਨੇ ਪੰਜਾਬ ਦੇ ਕਈ ਕੰਮ ਹੋਣ ਹੀ ਨਹੀਂ ਦਿੱਤੇ। ਪਰ ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ, ਉਹ ਜਾਂਦੇ ਜਾਂਦੇ ਇਹ ਕਹਿ ਗਏ ਕਿ ਮੈਂ ਪੰਜਾਬ ਦੇ ਕੰਮਾਂ ਦੇ ਵਿੱਚ ਕੋਈ ਮੁਸ਼ਕਲ ਨਹੀਂ ਪਾਈ, ਕੋਈ ਅਟਕਲ ਨਹੀਂ ਪਾਈ, ਮੈਨੂੰ ਤਾਂ ਕੋਈ ਲੋੜ ਹੀ ਨਹੀਂ ਮੈਂ ਪੰਜਾਬ ਦੇ ਕੰਮਾਂ ਦੇ ਵਿੱਚ ਕੋਈ ਮੁਸ਼ਕਲ ਪਾਵਾਂ, ਅਟਕਲ ਪਾਵਾਂ। ਤੇ ਇਹ ਦੇਖੋ, ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ, ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਨੇ, ਵੱਡੀਆਂ ਗੱਲਾਂ ਕਹੀਆਂ ਨੇ। ਉਹ ਕਹਿੰਦੇ ਭਗਵੰਤ ਮਾਨ ਸਾਹਿਬ ਤਾਂ ਮੇਰੇ ਬੱਚਿਆਂ ਵਰਗੇ ਨੇ। ਕਹਿੰਦਾ ਭਗਵੰਤ ਮਾਨ ਸਾਹਿਬ ਤੋਂ ਮੇਰੇ ਬੱਚੇ ਵੀ ਵੱਡੇ ਨੇ। ਕਹਿੰਦੇ ਵੀ ਮੇਰੇ ਬੱਚਿਆਂ ਵਰਗੇ ਨੇ ਭਗਵੰਤ ਮਾਨ ਸਾਹਿਬ। ਕਹਿੰਦੇ ਮੇਰੀ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਜਾਂ ਕੋਈ ਨਿੱਜੀ ਰੰਜਿਸ਼ ਨਹੀਂ, ਮੈਨੂੰ ਤਾਂ ਕੋਈ ਲੋੜ ਹੀ ਨਹੀਂ ਵੀ ਮੈਂ ਉਹਨਾਂ ਦੇ ਕੰਮਾਂ ਦੇ ਵਿੱਚ ਮੁਸ਼ਕਲਾਂ ਪਾਉਣਾ ਜਾਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਨੇ ਮੇਰੇ ਦਫ਼ਤਰ ਦੇ ਵਿੱਚ ਫਾਈਲਾਂ ਭੇਜੀਆਂ ਨੇ, ਮੈਂ ਉਹਨਾਂ ਦੇ ਕੰਮਾਂ ਦੇ ਵਿੱਚ ਅਟਕਲ ਕਿਉਂ ਪਾਵਾਂ, ਮੁਸ਼ਕਲ ਕਿਉਂ ਪਾਵਾਂ? ਪਰ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਨੇ ਹਮੇਸ਼ਾ ਕਿ ਇਹਨਾਂ ਨੇ ਜਿਹੜੇ ਬਨਵਾਰੀ ਲਾਲ ਪੁਰੋਹਿਤ, ਜਿਹੜੇ ਹੁਣ ਅਸਤੀਫਾ ਜਿਨ੍ਹਾਂ ਦਾ ਮਨਜ਼ੂਰ ਹੋ ਚੁੱਕਿਆ ਤੇ ਹੁਣ ਨਵੇਂ ਜਿਹੜੇ ਰਾਜਪਾਲ ਉਹ ਬਣ ਚੁੱਕੇ ਨੇ ਗੁਲਾਬ ਚੰਦ ਕਟਾਰੀਆ। ਇਹ ਅਸਾਮ ਦੇ ਵੀ ਜਿਹੜੇ ਰਾਜਪਾਲ ਗੁਲਾਬ ਚੰਦ ਕਟਾਰੀਆ ਰਹਿ ਚੁੱਕੇ ਨੇ। ਬਨਵਾਰੀ ਲਾਲ ਪੁਰੋਹਿਤ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਸਾਹਿਬ ਮੈਨੂੰ ਪਸੰਦ ਨਹੀਂ ਸੀ ਕਰਦੇ, ਉਹ ਇਹ ਨਹੀਂ ਸੀ ਚਾਹੁੰਦੇ ਕਿ ਇਹ ਅਹੁਦੇ ਤੇ ਰਹਿਣ, ਤੇ ਇਸ ਕਰਕੇ ਬਨਵਾਰੀ ਲਾਲ ਪੁਰੋਹਿਤ ਨੇ ਆਪਣਾ ਅਸਤੀਫਾ ਦੇ ਦਿੱਤਾ ਤੇ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਤੇ ਹੁਣ ਪੰਜਾਬ ਨੂੰ ਨਵੇਂ ਜਿਹੜੇ ਰਾਜਪਾਲ ਨੇ ਉਹ ਮਿਲ ਚੁੱਕੇ ਨੇ ਗੁਲਾਬ ਚੰਦ ਕਟਾਰੀਆ। ਹੁਣ ਲੋਕ ਤਾਂ ਇਹ ਸੋਚਦੇ ਹੋਣਗੇ ਸ਼ਾਇਦ ਬਨਵਾਰੀ ਲਾਲ ਪੁਰੋਹਿਤ ਨੇ ਇਹ ਕਹਿ ਦਿੱਤਾ ਕਿ ਭਗਵੰਤ ਮਾਨ ਸਾਹਿਬ ਮੈਨੂੰ ਪਸੰਦ ਨਹੀਂ ਸੀ ਕਰਦੇ ਤੇ ਕਿਤੇ ਭਗਵੰਤ ਮਾਨ ਨੇ ਹੀ ਜਿਹੜੇ ਰਾਜਪਾਲ ਨੇ ਪੰਜਾਬ ਦੇ ਉਹਨਾਂ ਨੂੰ ਬਦਲ ਦਿੱਤਾ, ਬਨਵਾਰੀ ਲਾਲ ਪੁਰੋਹਿਤ ਨੂੰ ਭਗਵੰਤ ਮਾਨ ਨੇ ਬਦਲ ਦਿੱਤਾ। ਪਰ ਨਹੀਂ ਮਿੱਤਰੋ, ਜਿਹੜਾ ਰਾਜਪਾਲ ਬਣਾਇਆ ਜਾਂਦਾ ਉਹ ਸੈਂਟਰ ਗਵਰਨਮੈਂਟ ਦੇ ਵੱਲੋਂ ਬਣਾਇਆ ਜਾਂਦਾ, ਰਾਸ਼ਟਰਪਤੀ ਦੇ ਵੱਲੋਂ ਵੀ ਕਿਸੇ ਵੀ ਰਾਜ ਦੇ ਜਿਹੜਾ ਰਾਜਪਾਲ ਹੁੰਦਾ, ਉਹਦੀ ਨਿਯੁਕਤੀ ਕੀਤੀ ਜਾਂਦੀ ਤੇ ਭਗਵੰਤ ਮਾਨ ਸਾਹਿਬ ਕਿਸੇ ਵੀ ਰਾਜਪਾਲ ਨੂੰ ਨਹੀਂ ਬਦਲ ਸਕਦੇ। ਹਾਲਾਂਕਿ ਜਿੰਨੇ ਵੀ ਰਾਜਾਂ ਦੇ ਮੁੱਖ ਮੰਤਰੀ ਨੇ, ਉਹ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਰਾਜਪਾਲ ਨਹੀਂ ਲਾ ਸਕਦੇ। ਰਾਜਪਾਲ ਦੀ ਨਿਯੁਕਤੀ ਜਿਹੜੀ ਆ, ਉਹ ਰਾਸ਼ਟਰਪਤੀ ਵੱਲੋਂ ਕੀਤੀ ਜਾਂਦੀ ਆ ਤੇ ਫਿਰ ਜਿਹੜਾ ਰਾਜਪਾਲ ਆ, ਉਹ ਕਿਸੇ ਵੀ ਰਾਜ ਦੇ ਅਹੁਦੇ ਤੇ ਬਹਿ ਸਕਦਾ, ਰਾਜਪਾਲ ਦੀ ਨਿਯੁਕਤੀ ਤੇ ਬਹਿ ਸਕਦਾ, ਰਾਜਪਾਲ ਦੀ ਕੁਰਸੀ ਤੇ ਬਹਿ ਸਕਦਾ ਤੇ ਉੱਥੋਂ ਦੇ ਕੰਮ ਕਰ ਸਕਦਾ। ਹੁਣ ਜੇਕਰ ਇਹ ਸੋਚਿਆ ਜਾਵੇ ਕਿ ਬਹੁਤ ਸਾਰੇ ਕੰਮਕਾਰ ਨੇ ਜਿਹੜੇ ਪੰਜਾਬ ਦੇ ਸਾਬਕਾ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਕਰਕੇ ਅਟਕੇ ਹੋਏ ਸੀ ਤੇ ਹੋ ਸਕਦਾ ਅਟਕ ਵੀ ਜਾਣ ਜਾਂ ਅਟਕੇ ਵੀ ਹੋਣ, ਪਰ ਪੰਜਾਬ ਦੇ ਵਿੱਚ ਅੱਜ ਜਿਹੜੀ ਜਨਤਾ ਉਹ ਬੜੀ ਦੁਖੀ ਆ। ਪੰਜਾਬ ਦੇ ਕੰਮਾਂ ਕਾਰਾਂ ਲਈ, ਆਪਣੇ ਕੰਮਾਂ ਕਾਰਾਂ ਲਈ ਕਈਆਂ ਦੀਆਂ ਜਿਹੜੀਆਂ ਮੰਗਾਂ ਸੀ ਜਾਂ ਮਸਲੇ ਸੀ, ਉਹ ਹੱਲ ਨਹੀਂ ਹੋਏ ਤੇ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਰਹੇ ਨੇ। ਇੱਕ ਰਾਜਪਾਲ ਦੇ ਨਾਲ ਹੀ ਇਹ ਕਹਿ ਰਹੇ ਨੇ ਕਿ ਜਿਹੜਾ ਰਾਜਪਾਲ ਸੀ ਉਹਨੇ ਤਾਂ ਅਟਕਲਾਂ ਪਾਈਆਂ ਜਾਂ ਮੁਸ਼ਕਲਾਂ ਪਾਈਆਂ ਕੰਮਾਂ ਦੇ ਵਿੱਚ, ਤੇ ਇਸ ਕਰਕੇ ਪੰਜਾਬ ਦੇ ਕਈ ਮਸਲੇ ਹੱਲ ਨਹੀਂ ਹੋਏ, ਕੰਮ ਹੱਲ ਨਹੀਂ ਹੋਏ, ਕੰਮ ਨੇਪਰੇ ਨਹੀਂ ਚੜ੍ਹੇ। ਪਰ ਜਿਹੜੇ ਲੋਕ ਅੱਜ ਧਰਨੇ ਲਾ ਰਹੇ ਨੇ ਜਾਂ ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ, ਕੀ ਉਹਨਾਂ ਦੇ ਮਸਲੇ ਹੱਲ ਹੋ ਚੁੱਕੇ ਨੇ? ਕੀ ਇੱਕ ਰਾਜਪਾਲ ਦੇ ਨਾਲ ਹੀ ਜਿਹੜੇ ਮਸਲੇ ਨੇ ਉਹ ਹੱਲ ਹੋਣੇ ਨੇ? ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਧਰਨੇ ਲੱਗਦੇ ਨੇ, ਬੇਰੁਜ਼ਗਾਰੀ ਆ ਵੱਡੇ ਪੱਧਰ ਤੇ, ਜਿਹੜੇ ਬੇਰੁਜ਼ਗਾਰ ਪੜ੍ਹੇ ਲਿਖੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਜਾਂ ਜਿਹੜੇ ਅਧਿਆਪਕ ਨੇ ਉਹਨਾਂ ਤੇ ਲਾਠੀਆਂ ਵਰ੍ਹਾਈਆਂ ਜਾ ਰਹੀਆਂ ਨੇ। ਹੁਣ ਤੁਸੀਂ ਇਹ ਦੇਖੋ ਕਿ ਭਗਵੰਤ ਮਾਨ ਨੇ ਵੱਡੇ ਵਾਅਦੇ ਕੀਤੇ ਸੀ। ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ 22-23 ਫਸਲਾਂ ਤੇ MSP ਦਿਆਂਗੇ ਪੰਜਾਬ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਅਸੀਂ ਹਰ ਮਹੀਨੇ ਹਰ ਇੱਕ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ। ਕੀ ਉਹ ਜਿਹੜੇ ਕੰਮ ਨੇ ਉਹ ਬਨਵਾਰੀ ਲਾਲ ਪੁਰੋਹਿਤ ਜਿਹੜੇ ਰਾਜਪਾਲ ਹੁਣ ਬਦਲ ਚੁੱਕੇ ਨੇ, ਉਹਨਾਂ ਕਰਕੇ ਅਟਕੇ ਸੀ? ਇਹ ਵੱਡੇ ਸਵਾਲ ਨੇ, ਵੱਡੀਆਂ ਗੱਲਾਂ ਨੇ, ਕਿਉਂਕਿ ਜਿਹੜੇ ਇਹ ਵਾਅਦੇ ਕੀਤੇ ਸੀ ਉਹ ਤਾਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਪੂਰੇ ਕਰਨੇ ਸੀ, ਅੱਜ ਤੱਕ ਪੂਰੇ ਨਹੀਂ ਹੋਏ। ਹੁਣ ਹਜ਼ਾਰ ਹਜ਼ਾਰ ਰੁਪਈਆ ਕਿਸੇ ਵੀ ਔਰਤ ਨੂੰ ਨਹੀਂ ਮਿਲਿਆ। ਹੋਰ ਜਿਹੜੇ ਕਿਸਾਨਾਂ ਦੇ ਕਈ ਕੰਮ ਨੇ ਉਹ ਅੱਜ ਤੱਕ ਪੂਰੇ ਨਹੀਂ ਹੋਏ। ਹੁਣ ਜਿਹੜੇ ਬੇਰੁਜ਼ਗਾਰੀ ਆ ਉਹ ਅੱਜ ਤੱਕ ਖਤਮ ਨਹੀਂ ਹੋਈ। ਹੁਣ ਜਿਹੜਾ ਚਿੱਟਾ ਪੰਜਾਬ ਦੇ ਵਿੱਚ ਵਿਕਦਾ ਪਿਆ ਉਹ ਅੱਜ ਤੱਕ ਵਿਕਣੋਂ ਨਹੀਂ ਹਟਿਆ। ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨ ਨੇ ਜਿਹੜੇ ਉਹ ਚਿੱਟੇ ਦੀ ਭੇਟ ਚੜ੍ਹ ਚੁੱਕੇ ਨੇ। ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਆ, ਜਿਹੜੀਆਂ ਬਦਮਾਸ਼ੀਆਂ ਨੇ, ਉਹ ਨਹੀਂ ਰੁਕ ਰਹੀਆਂ। ਪੰਜਾਬ ਦੇ ਵਿੱਚ ਹਰ ਰੋਜ਼ ਘਟਨਾਵਾਂ ਵਾਪਰ ਜਾਂਦੀਆਂ ਨੇ, ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਕਦੀ ਪਹਿਲਾਂ ਨਹੀਂ ਸੁਣੀਆਂ ਹੁੰਦੀਆਂ। ਨਵੀਆਂ ਘਟਨਾਵਾਂ ਜਿਹੜੀਆਂ ਲੁੱਟ ਮਾਰ ਏ ਉਹਦੀਆਂ ਵਾਪਰਦੀਆਂ ਨੇ। ਹੁਣ ਕੋਈ ਜਿਹੜੇ ਲੁਟੇਰੇ ਨੇ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੇ। ਹੁਣ ਜਿਵੇਂ ਪਿੱਛੇ ਜਿਹੇ ਖਬਰ ਆਈ ਜੀ, ਉਹ ਦੋ ਪਿਓ ਪੁੱਤ ਸੀ, ਉਹ 2.5 ਲੱਖ ਰੁਪਈਆ ਕਢਵਾਇਆ ਉਹਨਾਂ ਨੇ ਬੈਂਕ ਦੇ ਵਿੱਚੋਂ ਤੇ ਜਿਹੜਾ ਮੁੰਡਾ ਸੀ ਉਹਦਾ ਜੀ ਕੀਤਾ ਵੀ ਠੰਡਾ ਪੀ ਲਈਏ। ਉਹ ਕਹਿੰਦਾ, "ਡੈਡੀ, ਆਪਾਂ ਠੰਡਾ ਪੀ ਲਈਏ।" ਜਦੋਂ ਉਹ ਠੰਡੇ ਵਾਲੀ ਦੁਕਾਨ ਤੇ ਗਏ ਤੇ ਉਹਨਾਂ ਨੇ ਆਪਦਾ ਝੋਲਾ ਜਿਹਾ ਕਿਤੇ ਟੰਗਿਆ ਸੀ, ਜਿਹੜੇ ਉਹ ਬਦਮਾਸ਼ ਸੀ, ਲੁਟੇਰੇ ਸੀ, ਉਹਨਾਂ ਨੇ ਝਪੱਟਾ ਮਾਰ ਕੇ ਝੋਲਾ ਖੋਹ ਕੇ ਲੈ ਗਏ। ਉਹ ਹੁਣ ਜਿਹੜੇ ਪਿਓ ਪੁੱਤ ਨੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪੰਜਾਬ ਸਰਕਾਰ ਦੀ ਹਾਜ਼ਰੀ ਦੇ ਵਿੱਚ ਹੋਣੇ ਨੇ, ਉਹ ਤਾਂ ਅੱਜ ਤੱਕ ਪੂਰੇ ਨਹੀਂ ਹੋਏ ਤੇ ਆਪਾਂ ਕੱਲਾ ਜਿਹੜਾ ਰਾਜਪਾਲ ਆ ਉਹਨੂੰ ਕਿਵੇਂ ਜ਼ਿੰਮੇਵਾਰ ਬਣਾ ਸਕਦੇ ਆ? ਹੋ ਸਕਦਾ ਵੀ ਕਈ ਜਿਹੜੇ ਕੰਮ ਨੇ ਉਹ ਰਾਜਪਾਲ ਦੇ ਦਫ਼ਤਰ ਦੇ ਵਿੱਚ ਫਾਈਲਾਂ ਗਈਆਂ ਹੋਣ ਤੇ ਉਹਨਾਂ ਨੇ ਨਾ ਕੀਤੇ ਹੋਣ, ਪਰ ਕੱਲਾ ਰਾਜਪਾਲ ਨੂੰ ਜ਼ਿੰਮੇਵਾਰ ਬਣਾ ਕੇ ਜਿਹੜੇ ਪੰਜਾਬ ਦੇ ਨਿੱਕੇ ਨਿੱਕੇ ਮਸਲੇ ਨੇ, ਕਿਸਾਨੀ ਦਾ ਮਸਲਾ, ਮਜ਼ਦੂਰੀ ਦਾ ਮਸਲਾ, ਬੇਰੁਜ਼ਗਾਰੀ ਦਾ ਮਸਲਾ, ਬੇਰੁਜ਼ਗਾਰੀ ਦਾ ਕੋਈ ਹੱਲ ਨਹੀਂ ਹੋਇਆ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਗਈ, ਮਜ਼ਦੂਰਾਂ ਦੇ ਜਿਹੜੇ ਕਰਜ਼ੇ ਨੇ ਉਹ ਮਾਫ ਨਹੀਂ ਕੀਤੇ ਗਏ, ਵੱਡੇ ਸਵਾਲ ਨੇ, ਵੱਡੀਆਂ ਸਮੱਸਿਆਵਾਂ ਨੇ, ਉਹਦਾ ਭਗਵੰਤ ਮਾਨ ਸਾਹਿਬ ਨੇ ਹੱਲ ਕਰਨੀਆਂ ਸੀ। ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ ਔਰਤਾਂ ਨੂੰ ਭਗਵੰਤ ਮਾਨ ਦੀ ਸਰਕਾਰ ਨੇ, ਜਿਹੜਾ ਚੋਣ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ ਉਹ ਵੀ ਨਹੀਂ ਪੂਰਾ ਕੀਤਾ। ਪਰ ਭਗਵੰਤ ਮਾਨ ਸਾਹਿਬ ਐਵੇਂ ਕਹਿ ਕੇ ਕਿਵੇਂ ਖਹਿੜਾ ਛੁਡਾ ਸਕਦੇ ਨੇ ਕਿ ਜਿਹੜੇ ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਰਾਜਪਾਲ ਸੀ, ਉਹਨਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਡਾਹੀਆਂ, ਅਟਕਲਾਂ ਡਾਹੀਆਂ ਤੇ ਇਸ ਕਰਕੇ ਬਹੁਤ ਸਾਰੇ ਕੰਮ ਨਹੀਂ ਹੋਏ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV.